ਹਾਂਜੀ ਪ੍ਰਧਾਨ ਜੀ ਅੱਜ ਦੇ ਜਿਹੜਾ ਪ੍ਰੋਗਰਾਮ ਹੈ ਇਸ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ ਅੱਜ ਜਿਹੜੀ ਅਕਲ ਭਰਤੇ ਹਿੰਦੂ ਸੁਰੱਖਿਆ ਸ਼ੰਤੀ ਦੀ ਇੱਕ ਬੈਠਕ ਜਿਹੜੀ ਹੈ ਪਟਿਆਲਾ ਇਨਕਲੇਵ ਹਲਕਾ ਸਨੌਰ ਦੇ ਵਿੱਚ ਬੁਲਾਈ ਗਈ ਹੈ ਜਿਹਦੇ ਵਿੱਚ ਅਸੀਂ ਮਨਣਾ ਸ੍ਰੀ ਬਲਰਾਜ ਸ਼ਰਮਾ ਜੀ ਨੇ ਅਖਿਰਾ ਸਨੌਰ ਹਲਕਾ ਇੰਚਾਰਜ ਨੇ ਉੱਠ ਕਰਕੇ ਜਾ ਰਹੇ ਨੇ ਔਰ ਇਸ ਤੋਂ ਜਿਹਦੇ ਨਾਂ ਲਈ ਅਸੀਂ ਸ੍ਰੀ ਢਿੰਗੀ ਜੀ ਨੂੰ ਰਜਨੀਸ਼ਟਿੰਗ ਰਜਨੀਸ਼ਟਿੰਗ ਇਹ ਨੂੰ ਮੀਡੀਆ ਸਲਾਕ ਆ ਦੇ ਰਹਾ ਹੈ ਪਟਿਆਲਾ ਜ਼ਿਲ੍ਹੇ ਦਾ ਚੇਸ ਸੁਬਜਗਰ ਵਿੱਚ ਸਰਵ ਸੰਪਤੀ ਦੇ ਨਾ ਲਗਾਇਆ ਹੈ ਕਿ ਕਾਲੀ ਮਾਤਾ ਮੰਦਿਰ ਤੋਂ ਡਿਊਟੀ ਲੱਗੀ ਹੈ ਮੈਂ ਆ ਕੇ ਇਹਨਾਂ ਨਾਲ ਅਪੋਰਟ ਲੈਟਰ ਇਹਨਾਂ ਨੂੰ ਜਰਾ ਹੈ ਪ੍ਰਦਾਨ ਕੀਤਾ ਹੈਗਾ ਅੱਜ ਤੋਂ ਇਹ ਤਿੰਨ ਵਾਰ ਤੇ ਹਿੰਦੂ ਸੁਰੱਖਿਆ ਦੰਤ ਕੇ ਦੇ ਹਲਕਾ ਦੇ ਇੰਚਾਰਜ ਨੇ ਬਲਦਾਨ ਸ਼ਮਾ ਜੀ ਫੋਰ ਜਨੀਸ਼ਟਿੰਗ ਵੀ ਜੀ ਹੈ ਇਹਨਾਂ ਨੂੰ ਅਸੀਂ ਜ਼ਿਲ੍ਹਾ ਪਟਿਆਲਾ ਦਾ ਜਿਹੜਾ ਹੈ ਮੀਡੀਆ ਸਲਾਹ ਕਰਨ ਨੂੰ ਦਿੱਤਾ ਹੈ ਉਮੀਦ ਹੈ ਕਿ ਸਨਾਤਨ ਸੰਧ ਦੇ ਕੰਮਾਂ ਦੇ ਵਿੱਚ ਤੇ ਸਾਡਾ ਮਰਦ ਚੜਕੇ ਸਹੀ ਹੋ ਕਰਨਗੇ ਉਹ ਸਨਾਤਨ ਸੰਧ ਦੇ ਥਾਨ ਔਰ ਪ੍ਰਚਾਰ ਦੇ ਵਿੱਚ ਸਾਡਾ ਮਰਦ ਚੜਕੇ ਸਹੀ ਹੋਗਾ ਕੋਈ ਰਾਜਨੀਤਿਕ ਪਾਰਟੀ ਬਣਨ ਦੀ ਕੋਈ ਹੈ ਤੁਹਾਡੇ ਆਪਣੇ ਆਪਣੇ ਸਾਡਾ ਸੰਗਠਨ ਜਿਹੜਾ ਹੈ ਬਿਲਕੁਲ ਪਿਓਰ ਧਾਰਮਿਕ ਹੈ ਅਸੀਂ ਕਦੇ ਨਹੀਂ ਕਿਸੇ ਨੂੰ ਕਹਿੰਦੇ ਕਿ ਇੱਧਰ ਵੋਟ ਨਾ ਉੱਧਰ ਵੋਟਾ ਵੋਟ ਆਪਣੀ ਪਾਰਟੀ ਨਾਲ ਪਾਓ ਲੇਕਿਨ ਕਿ ਚੇਤਨ ਧਰਮ ਦੀ ਗੱਲਾਂ ਦੀ ਜਿੱਥੇ ਸਨਾਤਨ ਦੀ ਗੱਲ ਦਿੱਤੀ ਤੇ ਸਮਾਜ ਦੀ ਗੱਲ ਦੀ ਹੈ ਉੱਥੇ ਸਾਰੇ ਆਪਾਂ ਇਕੱਠੇ ਹੋ ਗਏ ਇੱਕ ਹਮਲਾ ਮਾਰੀਏ ਤਾਂ ਕਿ ਆਪਣੇ ਸਮਾਜ ਆਪਣੇ ਧਰਮ ਦਾ ਆਪਣੇ ਸਨਾਤਨ ਦਾ ਭਲਾ ਹੋ ਸਕੇ ਆਮ ਜਨ ਤਰਕੀ ਕਰਨਾ ਚਾਹੁੰਗੇ ਸਨੌਰ ਵਾਸੀ ਸਨੌਰ ਚਾਹੁੰਦੇ ਸਨੌਰ ਵਾਸੀਆਂ ਨੂੰ ਜਿੱਥੇ ਕਿ ਸਾਨੂੰ ਦੱਸਿਆ ਸੀ ਇਹਨਾਂ ਨੇ ਕਿ ਬਲਰਾਜ ਨੇ ਕਿ 180 ਦੇ ਕਰੀਬ ਇਹਨਾਂ ਦੇ ਹਲਕੀ ਦੇ ਪਿੰਡ ਪੈਂਦੇ ਆ ਅੱਜ ਇਹਨਾਂ ਦੀ ਨਿਸ਼ਟੀ ਕਰਕੇ ਜਾ ਰਹੇ ਆਂ ਔਰ ਆਸਪਾਸ ਦੇ ਭੁਨੇ ਦੇ ਕੋਲ ਸਾਡੇ ਹਾਇ ਹੋਏ ਐਥੇ ਕਾਫੀ ਹੱਲੇ ਪਹੁੰਚੇ ਹੋਏ ਹਨ ਇਹਨਾਂ ਦੀ ਅੱਜ ਡਿਊਟੀ ਇਹੀ ਹੈ ਮੇਰੀ ਰਿਕਵੈਸਟ ਹੈ ਮੇਰੀ ਅਪੀਲ ਹੈ ਸਾਰੇ ਹਲਕਾ ਸਮੂਰ ਨਿਵਾਸੀਆਂ ਨੂੰ ਕਿ ਅਕਲਪਾਲਤਿਆ ਹਿੰਦੂ ਸਰਕਸ਼ਾ ਸੰਪਿਛ ਦੀ ਹਿੰਦੂ ਤਖਤ ਨਾਲ ਜੁੜ ਕੇ ਹਿੰਦੂਧਰਮ ਸਨਾਤਨਧਰਮ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਸਹਿਯੋਗ ਕਰੋ ਤਾਂ ਕਿ ਿੰਡ-ਬਿੰਡ ਗਾਵਾਂਵਾਂ ਦੇ ਵਿੱਚ ਸਾਡਾ ਸਨਾਤਨਧਰਮ ਦਾ ਪ੍ਰਚਾਰ ਪ੍ਰਸਾਰ ਹੋ ਸਕੇ ਔਰ ਆਪਾਂ ਸਮਾਜਿਕ ਤਸਤਾਰ ਗਰੀਬ ਲੱਤੀ ਦੀ ਇਛਾਤੀ ਹੋਗੀ ਤਰੀ ਬੱਚਿਆਂ ਨੂੰ ਕਾਪੀ ਕਿਤਾਬਾਂ ਦੀ ਹੋਗੀ ਸੇਵਾ ਹੋਗੀ ਹੋਰ ਸਨਾਤਨ ਦੀ ਸੇਵਾ ਜਿਸ ਤਰ੍ਹਾਂ ਵੀ ਕੋਈ ਵੀ ਸਨਾਤਨੀ ਆਪਣਾ ਆਪਣੇ ਆਪ ਨੂੰ ਜਿਹੜਾ ਪਿਛੜਿਆ ਹੋਇਆ ਮਹਿਸੂਸ ਕਰਦਾ ਹੈ ਉਹਨਾਂ ਨੂੰ ਆਪਾਂ ਬਿਲਕੁਲ ਸਹਿਯੋਗ ਕਰਕੇ ਉਹਨਾਂ ਨੂੰ ਉੱਪਰ ਲਿਖਿਆ ਬਰਵਾਜੀ ਤੁਹਾਨੂੰ ਅੱਜ ਹਲਕਾ ਸਨੌਰ ਦਾ ਲਾਇਆ ਹੈ ਆਪਣਾ ਉਮੀਦਵਾਰ ਲਾਇਆ ਹੈ ਅਕਲ ਭਾਰਤੀ ਹਿੰਦੂ ਸੁਰੱਖਿਆ ਸੰਮਤੀ ਵੱਲੋਂ ਫੇਰ ਜੀ ਵੱਲੋਂ ਕੀ ਕਹਿਣਾ ਚਾਹੁੰਦੇ ਆ ਪਹਿਲਾਂ ਤਾਂ ਸਭ ਤੋਂ ਪੁੱਢੀ ਗੱਲ ਜਿਹੜੇ ਬਾਤਾਂ ਦੀ ਕਰਦਾ ਜਿਹੜੇ ਹਿੰਦੂ ਸਿੱਖ ਸ਼ਬਦੀ ਦੇ ਆਪਣੇ ਵਿਜੇ ਸਿੰਘ ਜੀ ਆਪਣੇ ਮੇਬਲਾਂਵਰ ਤੋਂ ਤਰਫੋਂ ਕਰਦਾ ਹੈ ਜਿਹੜਾ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਅਲਚਾਰਜ ਲਾਇਆ ਆ ਤੇ ਮੈਂ ਜਿਹੜੇ ਇੱਕ ਆਪਣੇ ਧਰਮ ਦਾ ਕਰਨ ਧਰਮ ਦਾ ਮਤ ਚੜ ਕੇ ਪ੍ਰਚਾਰ ਤੇ ਵਿਸਥਾਰ ਕਰਾਂਗਾ ਤੇ ਜਿਹੜੀ ਮੇਰੀ ਡਿਊਟੀ ਲਵਾਈ ਆ ਉਹ ਪੂਰੀ ਮੈਂ ਇਮਾਨਦਾਰੀ ਨਾਲ ਨਿਭਾਵਾਂਗਾ ਜੋ ਉਹਨਾਂ ਨੇ ਮੈਨੂੰ ਜੀ ਸੌਂਪਿਆ ਜਿਹੜਾ ਹੈ ਉਹਦਾ ਹੈਗਾ ਮੈਂ ਪੂਰੇ ਦੇ ਲੋਕ ਤੇ ਲੋ ਲੋ ਇਹਦਾ ਪੇਟ ਪੇਟ ਜਾ ਕੇ ਪ੍ਰਚਾਰ ਕਰਾਉਗਾ ਪੰਜਾਬ ਕਰਾਉਗਾ ਹੋਰ ਸਾਥੀਆਂ ਨੂੰ ਕੀ ਕਹਿਣਾ ਚਾਹਾਂਗਾ ਆਪਣੇ ਮੈਂ ਸਾਥੀਆਂ ਨੂੰ ਇਹੀ ਕਹਿਣਾ ਚਾਹੁੰਦਾ ਜਿਹੜਾ ਹਿੰਦੂ ਸਿਰਖਿਆ ਸਮਝੀਆ ਹਰ ਧਰਮ ਦਾ ਮੈਂ ਬਾਲਣ ਪੋਸ਼ਣ ਕਰਾਂਗਾ ਹਰ ਧਰਮ ਦਾ ਮੈਂ ਬਾਲ ਸਪੰਨ ਕਰਾਂਗਾ ਆ ਜਿੱਥੇ ਵੀ ਅੰਧਿਆ ਹੋ ਰਿਹਾ ਉੱਥੇ ਮੈਂ ਲੜਾਂਗਾ ਔਰ ਜਿੱਥੇ ਵੀ ਕਿਸੇ ਵੀ ਅਤਿਆਚਾਰ ਹੋ ਰਿਹਾ ਹੈ ਕਿਸੇ ਵੀ ਧਰਮ ਦੇ ਖਿਲਾਫ ਔਰ ਜੋ ਕੋਈ ਹੋ ਰਿਹਾ ਮੈਂ ਉਹਦੇ ਖਿਲਾਫ ਲੜਾਈ ਲੜਾਂਗਾ ਔਰ ਮੈਂ ਉਸ ਸਤਾਂ ਧਰਮ ਦਾ ਹਰ ਪਿੰਡ ਗਲੀ ਗਲੀ ਪ੍ਰਚਾਰ ਕਰਾਂਗਾ ਕਾ ਪੂਰੀ ਤਨ ਮੰਨੜ ਜੋ ਡਿਊਟੀ ਇਹਨਾਂ ਨੇ ਪ੍ਰਧਾਨ ਜੀ ਨੇ ਮੈਨੂੰ ਲਾਈ ਹੈ ਉਹ ਮੈਂ ਇਹਨਾਂ ਨੂੰ ਕਦੇ ਉਹ ਨਹੀਂ ਆ ਰਿਹਾ ਵਾ ਉਹ ਕੋਈ ਤਨ ਮੰਨੜ ਨਾ ਹੋਵੇ ਜੈ ਮੰਨ ਜੈ ਕਰਾਂ ਨੀਰ ਬਜ ਰੰਗੇ ਹਰ ਰੂਪਤ ਪ੍ਰਾਪਤੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز